ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਘਰੇ ਬੁਟੀਕ ਬਣਾ ਰਹੇ ਹਾਂ, ਤਾਂ ਇਹ ਉਹ ਜਗ੍ਹਾ ਹੈ ਜਿੱਥੇ ਆਪਣਾ ਬੁਟੀਕ ਰੈਡੀ ਹੋਣਾ। ਇਹਦੇ ਵਿੱਚ ਵਾਲਪੇਪਰ ਦੀ ਮਿਨਾ ਮਣਾਈ ਹੋ ਰਹੀ ਆ। ਇਹ ਵੀਰਾ ਏ ਗੁਰੂ ਫਲੈਕਸ ਤੋਂ ਜੱਸੀ, ਜਿਹੜਾ ਆਪਣੇ ਮਿੰਤੀ ਕਰਨ ਆਇਆ ਜਗ੍ਹਾ ਦੀ ਵੀ ਕਿੰਨਾ ਵਾਲਪੇਪਰ ਲੱਗਣਾ। ਤੇ ਮੈਂ ਵੀਰੇ ਨੂੰ ਪੁੱਛ ਰਹੀ ਸੀ ਕਿ ਤੁਹਾਡੀ ਦੁਕਾਨ ਕਿੱਥੇ ਆ। ਵੀਰਾ ਕਹਿੰਦਾ ਜਦੋਂ ਆਪਾਂ ਬਠਿੰਡੇ ਵੱਲੋਂ ਤਲਵੰਡੀ ਨੂੰ ਜਾਂਦੇ ਆ ਤਾਂ ਜਿਹੜਾ ਸੂਆ ਟੱਪ ਕੇ ਤੇ ਇੱਧਰੋਂ ਕਹਿੰਦਾ ਖੱਬੇ ਹੱਥ ਦੁਕਾਨ ਆਪਣੀ ਗੁਰੂ ਫਲੈਕਸ ਦੇ ਨਾਮ ਤੋਂ। ਤਾਂ ਮੈਂ ਐਡਰੈਸ ਪੁੱਛ ਕੇ ਤੇ ਵੀਰੇ ਨੇ ਬਹੁਤ ਜਲਦੀ ਕੰਮ ਸਟਾਰਟ ਕਰਵਾਤਾ ਸੀ। ਤੇ ਇਹ ਦੇਖੋ ਆਪਣੀ ਗੈਲਰੀ ਦੇ ਵਿੱਚ ਜਿੱਥੇ ਆਪਣਾ ਬੁਟੀਕ ਬਣਨਾ, ਉਹਦਾ ਕੰਮ ਸਟਾਰਟ ਹੋ ਚੁੱਕਿਆ ਤੇ ਜਿਹੜੇ ਮੁੰਡੇ ਸੀ ਕੰਮ ਕਰਨ ਵਾਲੇ ਉਹ ਆ ਚੁੱਕੇ ਸੀ। ਮੈਂ ਬਹੁਤ ਲਾਈਟ ਜਿਹਾ ਕਲਰ ਰੱਖਿਆ ਇਹਦਾ, ਕਿਉਂਕਿ ਫਿਰ ਨਾ ਸੂਟਾਂ ਦੇ ਕਲਰ ਚੇਂਜ ਹੋ ਜਾਂਦੇ ਨੇ ਕਲਰ ਦਾ ਰਿਫਲੈਕਸ਼ਨ ਪੈ ਕੇ, ਤਾਂ ਕਰਕੇ ਆਪਾਂ ਬਹੁਤ ਹੀ ਲਾਈਟ ਕਲਰ ਦਾ ਵਾਲਪੇਪਰ ਚੂਜ਼ ਕੀਤਾ ਸੀ ਆਪਣੇ ਬੁਟੀਕ ਦੇ ਲਈ। ਸੋ ਤੁਸੀਂ ਦੇਖ ਸਕਦੇ ਹੋ ਛੱਤਾਂ ਤੇ ਥੋੜਾ ਕਲਰਫੁੱਲ ਹੈ, ਬਾਕੀ ਜਿਹੜੀਆਂ ਦੀਵਾਰਾਂ ਸੀਗੀਆਂ ਜਿਹਦੇ ਮੂਹਰੇ ਵੀਡੀਓ ਬਣਨੀ ਆ, ਉਹਨਾਂ ਦਾ ਜਿਹੜਾ ਕਲਰ ਸੀ ਆਪਾਂ ਬਹੁਤ ਹੀ ਲਾਈਟ ਰੱਖਿਆ ਸੀ ਤਾਂ ਕਿ ਆਪਣੇ ਸੂਟਾਂ ਦੇ ਰੰਗ ਨਾ ਬਦਲਣ। ਸੋ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਵੀ ਦਿਖਾਉਂਗੀ। ਬਹੁਤ ਸੋਹਣਾ ਤੇ ਬਹੁਤ ਫਾਸਟ ਕੰਮ ਕਰਦੇ ਆ ਵੀਰੇ ਹੁਣੀ। ਇਹਨਾਂ ਦਾ ਗੁਰੂ ਫਲੈਕਸ ਦੇ ਨਾਮ ਤੋਂ ਪੇਜ ਵੀ ਬਣਿਆ ਹੋਇਆ ਤੇ ਇਹ ਤਲਵੰਡੀ ਸਾਬੋ ਤੋਂ ਨੇ। ਤੇ ਮੈਂ ਤੁਹਾਨੂੰ ਆਪਣੇ ਬਣੇ ਹੋਏ ਬੁਟੀਕ ਦੀ ਫਾਈਨਲ ਲੁੱਕ ਵੀ ਦਿਖਾਉਣੀ ਆ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਜਿੱਦਾਂ ਦਾ ਮੈਨੂੰ ਚਾਹੀਦਾ ਸੀ ਲੁੱਕ ਹਨਾ, ਉਦਾਂ ਦੀ ਹੀ ਲੁੱਕ ਆਈ ਸੀ ਤੇ ਬਹੁਤ ਫਾਸਟ ਕੰਮ ਕੀਤਾ ਵੀਰੇ ਹੋਰਾਂ ਨੇ। ਸੋ ਲੱਗੇ ਪਏ ਨੇ ਤੇ ਆਪਾਂ ਇਹਦੇ ਵਿੱਚ ਲਾਈਟਾਂ ਵੀ ਪਵਾਈਆਂ ਨੇ। ਤੇ ਉਸ ਤੋਂ ਬਾਅਦ ਜੋ ਜੋ ਰਿਕੁਆਇਰਮੈਂਟ ਹੈਗੀ ਸੀ ਆਪਣੇ ਬੁਟੀਕ ਦੇ ਵਿੱਚ, ਇਹਨਾਂ ਨੇ ਸਾਰੀ ਉਹ ਕੰਪਲੀਟ ਕੀਤੀ। ਤਾਂ ਮਤਲਬ ਹੁਣ ਮੈਂ ਜਿਹੜੀ ਮਰਜ਼ੀ ਕੰਧ ਮੂਹਰੇ ਖੜ੍ਹ ਕੇ ਵੀਡੀਓ ਬਣਾ ਸਕਦੀ ਹਾਂ, ਕੋਈ ਦਿੱਕਤ ਨਹੀਂ ਹੈਗੀ। ਤੇ ਇਹ ਮੇਰਾ ਸੁਪਨਾ ਸੀ। ਉਸ ਤੋਂ ਬਾਅਦ ਆਪਾਂ ਸੂਟਾਂ ਨੂੰ ਰੱਖਣ ਵਾਸਤੇ ਅਲਮਾਰੀ ਲਿਆਂਦੀ। ਅਲਮਾਰੀ ਪਹੁੰਚ ਚੁੱਕੀ ਸੀ, ਜਿਹਦੇ ਨਾਲ ਸਾਡੇ ਬੱਚੇ ਜੱਦੋ-ਜਹਿਦ ਕਰ ਰਹੇ ਸੀ ਉਹਨੂੰ ਸਹੀ ਤਰੀਕੇ ਨਾਲ ਲਾਉਣ ਵਾਸਤੇ, ਕਿਉਂਕਿ ਅਲਮਾਰੀ ਥੱਲੇ ਨਾ ਟਾਇਰ ਲੱਗੇ ਹੋਏ ਸੀ, ਤਾਂ ਹੋ ਤਾਂ ਉਹਨੇ ਰੁੜਕ ਹੀ ਜਾਣਾ ਸੀਗਾ, ਪਰ ਫਿਰ ਵੀ ਬਹੁਤ ਜ਼ਿਆਦਾ ਮਿਹਨਤ ਲੱਗ ਰਹੀ ਸੀ, ਕਿਉਂਕਿ 6 ਫੁੱਟ ਦੀ ਅਲਮਾਰੀ ਹੈ ਇਹ, ਤਾਂ ਬਹੁਤ ਭਾਰੀ ਸੀਗੀ ਤੇ ਮਿਹਨਤ ਬਹੁਤ ਲੱਗ ਰਹੀ ਸੀ ਇਹਨੂੰ ਖਿੱਚਾ ਧੂਈ ਕਰਨ ਦੇ ਵਿੱਚ। ਤੇ ਅਲਮਾਰੀ ਨੂੰ ਸੈੱਟ ਕਰਨ ਤੋਂ ਬਾਅਦ ਆਪਣੀ ਜੋਤ ਦੇ ਬੁਟੀਕ ਦਾ ਲੋਗੋ ਬਣ ਕੇ ਆ ਗਿਆ ਸੀ ਜੀ, ਕਸੀਦਾ ਬਾਏ ਜੋਤ, ਤੇ ਉੱਤੇ ਆਪਣਾ ਫੋਨ ਨੰਬਰ ਬੁਟੀਕ ਦਾ। ਸੋ ਬਹੁਤ ਖੁਸ਼ੀ ਹੋਈ। ਤੇ ਇਹ ਤੁਸੀਂ ਵੇਖ ਸਕਦੇ ਹੋ ਫਾਈਨਲ ਲੁੱਕ ਆਪਣੀ ਅਲਮਾਰੀ ਦੀ, 6 ਫੁੱਟ ਚੌੜੀ ਹੀ ਆਪਣੀ ਅਲਮਾਰੀ ਆ। ਸੋ ਬਹੁਤ ਹੀ ਵਧੀਆ ਅਲਮਾਰੀ ਆ ਆਪਣੀ ਇਹ ਨਾ, ਕਿਉਂਕਿ ਆਪਾਂ ਖੇਤ 'ਚ ਰਹਿੰਦੇ ਆ, ਖੇਤ 'ਚ ਰਹਿੰਦੇ ਕਰਕੇ ਨਾ ਆਪਣੇ ਚੂਹੇ ਚਾਹੇ ਥੋੜ੍ਹੇ ਜ਼ਿਆਦਾ ਹੀ ਆ ਜਦੋਂ ਝੋਨਿਆਂ ਨੂੰ ਪਾਣੀ ਲੱਗ ਜਾਂਦਾ। ਇੱਥੇ ਪਾਣੀ ਖੜਾ ਸੀ ਕਿਉਂਕਿ ਜਿਹੜਾ ਉਹ ਵਾਲਪੇਪਰ ਤੋਂ ਬਾਅਦ ਸੀਮੈਂਟ ਜਿਹਾ ਹੁੰਦਾ ਨਾ, ਉਹ ਆਪਾਂ ਲਾਇਆ ਸੀ। ਤੇ ਇਹ ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋ। ਅਲਮਾਰੀ ਦੇ ਰੱਖਣੇ ਮੈਂ ਖੋਲ੍ਹਤੇ ਸੀ ਕਿਉਂਕਿ ਇਹਦੇ 'ਚ ਨਾ ਲੱਕੜ ਦੀ ਸਮੈਲ ਜਿਹੀ ਬੜੀ ਹੁੰਦੀ ਆ ਵੀ ਉਹ ਨਿਕਲ ਜੂਗੀ। ਲਾਈਟਾਂ ਪੈ ਚੁੱਕੀਆਂ ਨੇ। ਇਹ ਆਪਣੇ ਬੁਟੀਕ ਦਾ ਫਾਈਨਲ ਲੁੱਕ ਆ, ਤੁਸੀਂ ਦੇਖ ਸਕਦੇ ਹੋ। ਲੋਗੋ ਲੱਗ ਚੁੱਕਿਆ, ਵਾਲਪੇਪਰ ਲੱਗ ਚੁੱਕਿਆ।